ਇਹ ਬਾਈ ਜੀ ਹੈਗੀ ਹੈ ਰੈੱਡ ਡਾਇਮੰਡ ਗੁਆਵਾ ਵੱਜਦਾ ਇਹ। ਇਹ ਸੀਡਲੈਸ ਗਾਵਾ ਹੁੰਦਾ ਇਹ, ਮਤਲਬ ਸੀਡਲੈਸ ਗਾਵਾ ਦਾ ਵੀ ਨਾਂ ਤਾਂ ਦਿੱਤਾ ਗਿਆ ਕਿਉਂਕਿ ਬੜੇ ਲਿਮਟਿਡ ਜਿਹੇ ਸੀਡ ਹੁੰਦੇ ਆ ਇਹਦੇ 'ਚ। ਅਤੇ ਇੱਕ ਇਹ ਅੰਦਰੋਂ ਹੁੰਦਾ ਰੈੱਡ ਕਲਰ ਦਾ ਅਤੇ ਫਰੂਟ ਇਹਦਾ ਟੇਸਟ ਮਤਲਬ ਬਾਕੀ ਜੋ ਵੀ ਆਮ ਚੱਲ ਰਹੇ ਆ ਫਰੂਟ ਉਹਨਾਂ ਨਾਲੋਂ ਕਾਫੀ ਹਟ ਕੇ ਆ, ਕਾਫੀ ਮਤਲਬ ਵਧੀਆ ਟੇਸਟ ਮੰਨਿਆ ਜਾਂਦਾ ਇਹਦਾ ਸਾਰੇ ਗਾਵਾ ਦੇ ਵੈਰਾਈਟੀਆਂ ਦੇ ਵਿੱਚੋਂ।
ਠੀਕ ਹੈ। ਇਹਦੀ ਬਾਈ ਕੇਅਰ ਕਿਵੇਂ ਕਰਨੀ ਪੈਂਦੀ ਹੈ, ਕਿਵੇਂ ਇਹਦੀ ਕਟਿੰਗ ਵਗੈਰਾ ਸਾਂਭਣੀ, ਸਾਰੀ ਦੱਸੋ ਸਾਡੇ ਦਰਸ਼ਕਾਂ ਨੂੰ।
ਹਾਂਜੀ, ਕੇਅਰ ਬਾਈ ਜੀ ਇਹਦਾ ਉਹ ਸਭ ਤੋਂ ਪਹਿਲਾਂ ਤਾਂ ਜਦੋਂ ਮੈਂ ਲਾਏ ਸੀਗੇ ਉਦੋਂ ਮੈਨੂੰ ਵੀ ਕੋਈ ਜ਼ਿਆਦਾ ਇਹਦੇ ਬਾਰੇ ਨੌਲੇਜ ਨਹੀਂ ਸੀ। ਹੌਲੀ ਹੌਲੀ ਜਿਵੇਂ ਗੇਨ ਕੀਤੀ ਗਈ ਨੌਲੇਜ। ਉਹ ਸਹੀ ਕਟਿੰਗ ਦਾ ਮਤਲਬ ਤਾਂ ਇਹੀ ਹੁੰਦਾ ਕਿ ਜਦੋਂ ਪਲਾਂਟ ਆਪਣਾ 1.5 ਫੁੱਟ ਜਾਂ 2 ਫੁੱਟ ਦੇ ਕਰੀਬ ਹੋ ਜਾਂਦਾ ਛੋਟਾ ਪਲਾਂਟ, ਅਤੇ ਉਸ ਤੋਂ ਬਾਅਦ ਉਹਦੀ ਟਿੱਪ ਕਟਿੰਗ ਕਰ ਦੇਣੀ ਹੁੰਦੀ ਹੈ। ਉਦੋਂ ਬਾਅਦ ਕੋਈ 3 ਜਾਂ 4 ਸ਼ਾਖਾਵਾਂ ਰੱਖਣੀਆਂ ਹੁੰਦੀਆਂ। ਜਿਵੇਂ ਮੰਨ ਲਓ ਬਈ ਆਹ ਇੱਕ ਸ਼ਾਖ ਰੱਖੀ ਗਈ, ਆਹ ਦੂਜੀ ਰੱਖੀ ਹੈ, ਆਹ ਤੀਜੀ ਹੋ ਗਈ, ਅਤੇ ਇਹਨਾਂ ਨੂੰ ਮਤਲਬ ਪਾਸਿਆਂ 'ਤੇ ਜਿਵੇਂ ਹੋ ਗਿਆ ਅਤੇ ਇਹਦਾ ਸੈਂਟਰ ਆ ਜਿਹੜਾ ਉਹ ਮਤਲਬ ਵਿਹਲਾ ਹੋਣਾ ਚਾਹੀਦਾ, ਕਿ ਉਹਦੇ ਨਾਲ ਇਹ ਹੋ ਜਾਂਦਾ ਕਿ ਵੀ ਉੱਪਰੋਂ ਸੂਰਜ ਦੀ ਵੀ ਕਿਰਨਾਂ ਸਾਰਿਆਂ ਦੇ ਆਲੇ ਦੁਆਲੇ ਘੁੰਮੂਗੀ, ਫਰੂਟ ਇੱਕਸਾਰ ਸਾਰਾ ਪੱਕੂਗਾ। ਨਹੀਂ ਤਾਂ ਜੇ ਆਪਾਂ ਮਤਲਬ ਇਹਨੂੰ ਇੱਕ ਤਰ੍ਹਾਂ ਦਾ ਝਾੜ ਟਾਈਪ ਬਣਾ ਲਾਂਗੇ ਤਾਂ ਜਿਹੜੇ ਵਿੱਚ ਵਾਲਾ ਏਰੀਆ ਹੁੰਦਾ ਉੱਥੇ ਕੋਈ ਫਰੂਟ ਵਗੈਰਾ ਨਹੀਂ ਲੱਗਣਾ, ਉਹ ਵਾਧੂ ਦੀ ਨਿਊਟ੍ਰੀਸ਼ਨ ਖਾਂਦਾ ਰਹਿੰਦਾ। ਹੁਣ ਇਹ ਜਿਵੇਂ ਐਂ ਪਾਸਿਆਂ ਨੂੰ ਉਲਟਾ ਅੰਬਰੇਲਾ ਜਿਵੇਂ ਕਹਿ ਦਿੰਦੇ ਆਪਾਂ, ਉਹ ਚੀਜ਼ ਬਣ ਗਈ ਹੈਗੀ ਆ ਇਹ। ਇਹਦੇ ਹੁਣ ਸਾਰੇ ਪਾਸੇ ਹਵਾ ਕ੍ਰੋਸ ਹੋਊਗੀ ਅਤੇ ਧੁੱਪ ਵੀ ਵਧੀਆ ਲੱਗੂਗੀ। ਇਹ ਮੇਨ ਇਹੀ ਹੈ, ਇਹਦੀ ਕੈਨੋਪੀ ਸਹੀ ਡਿਵੈਲਪ ਹੋਣੀ ਚਾਹੀਦੀ ਹੈ। ਉਦੋਂ ਬਾਅਦ ਇਹਦੀ ਜਿਵੇਂ ਹੁਣ ਆਹ ਰੁੱਤ ਆ ਗਈ, ਇਹਦੀ ਇੱਕ ਤਾਂ ਹਾਰਡ ਕਟਿੰਗ ਹੁੰਦੀ ਹੈ ਕਿ ਵੀ ਬਿਲਕੁਲ ਹੀ ਇਹਦੇ ਸਾਰੇ ਪੱਤੇ ਚੱਕ ਦੇਣੇ ਆ। ਉਸ ਨਾਲ ਐਂ ਹੁੰਦਾ ਕਿ ਵੀ ਪਲਾਂਟ ਥੋੜ੍ਹਾ ਜਿਹਾ ਸਟ੍ਰੈਸ 'ਚ ਚਲਾ ਜਾਂਦਾ, ਅਤੇ ਜਦੋਂ ਕੋਈ ਵੀ ਪਲਾਂਟ ਸਟ੍ਰੈਸ 'ਚ ਜਾਂਦਾ ਤਾਂ ਉਹ ਫਿਰ ਆਪਦਾ ਇੱਕੋ ਦਮ ਫਰੂਟਿੰਗ ਵੰਨੀ ਜ਼ੋਰ ਲਾਉਂਦਾ। ਹੁਣ ਜਦੋਂ ਇਹਦੇ ਸਾਰੇ ਪੱਤੇ ਚੱਕ ਤੇ ਮੁੜ ਕੇ ਇਹ ਨਵੇਂ ਜਿੰਨੀਆਂ ਵੀ ਨਵੀਆਂ ਫੁੱਟਾਂ ਆਉਣਗੀਆਂ ਉਹ ਸਾਰੀਆਂ ਦੇ ਉੱਤੇ ਫਰੂਟ ਪਊਗਾ।
ਠੀਕ ਹੈ।
ਹਾਂ, ਅਤੇ ਇੱਕ ਇਹਦਾ ਥੋੜ੍ਹਾ ਜਿਹਾ ਇਹ ਹੁੰਦਾ ਕਿ ਵੀ ਇਹਨੂੰ ਜ਼ਿਆਦਾ ਮੋਟੀ ਡਾਹਣੀ ਜਿਹੜੀ ਹੁੰਦੀ ਆ ਉਹ ਨਹੀਂ ਕੱਟਣੀ ਹੁੰਦੀ ਗੀ। ਕੋਈ ਜਿਵੇਂ ਪੈਨਸਲ ਤੋਂ ਮੋਟੀ ਡਾਹਣੀ ਹੁੰਦੀ ਹੈ, ਉਹ ਪੈਨਸਲ ਜਿੱਡੀ ਮੋਟੀ ਡਾਹਣੀ ਹੁੰਦੀ ਹੈ, ਉਨੀ ਕੁ ਡਾਹਣੀ ਆਪਾਂ ਕੱਟ ਸਕਦੇ ਹਾਂ। ਜੇ ਉਦੋਂ ਮੋਟੀ ਕੱਟਾਂਗੇ ਤਾਂ ਫਿਰ ਉਹ ਡਾਹਣੀ ਫਰੂਟ ਨਹੀਂ ਚੱਕਦੀ ਗੀ।
ਇਹ ਬਾਈ ਸਾਰੀਆਂ ਵੈਰਾਈਟੀਆਂ ਵਾਸਤੇ ਹੁੰਦਾ ਕਿ ਮਤਲਬ ਸਾਰੇ ਅਮਰੂਦਾਂ ਦੀਆਂ ਵੈਰਾਈਟੀ?
ਨਹੀਂ, ਸਾਰੇ ਅਮਰੂਦਾਂ ਦੇ ਵਾਸਤੇ ਇਹ ਸੇਮ ਹੀ ਚੀਜ਼ ਹੈ। ਅਤੇ ਬਾਕੀ ਨੀਚੇ ਇੱਕ ਇਹਦਾ ਉਹ ਮੁੱਢ ਨੂੰ ਬਚਾ ਕੇ ਰੱਖਣਾ ਹੁੰਦਾ।
ਠੀਕ ਹੈ।
ਇਹਦੇ ਮੁੱਢ ਦੇ ਉੱਤੇ ਕੋਈ ਦੀਮਕ ਦੂਮਕ ਜਾਂ ਕੋਈ ਵੀ ਕਿਸੇ ਤਰ੍ਹਾਂ ਦੀ ਫੰਗਸ, ਉਹ ਬਿਮਾਰੀਆਂ ਤੋਂ ਬਚਾਉਣਾ ਹੁੰਦਾ ਕਿ ਵੀ ਇਹਦਾ ਮੁੱਢ ਸਾਫ਼ ਰਹੂਗਾ ਅਤੇ ਫਿਰ ਆਪੇ ਉੱਪਰ ਪਲਾਂਟ ਨੇ ਸਹੀ ਰਹਿਣਾ।
ਅੱਛਾ ਬਾਈ, ਕਈ ਲੋਕ ਕਹਿੰਦੇ ਵੀ ਸਾਡੇ ਅਮਰੂਦ ਦਾ ਬੂਟਾ ਤਾਂ ਬਹੁਤ ਵੱਡਾ ਹੋ ਗਿਆ, ਉਹਨੂੰ ਫਲ ਨਹੀਂ ਲੱਗਦੇ, ਕੀ ਕਾਰਨ ਹੁੰਦੇ? ਇਹੀ ਹੁੰਦੇ ਜਾਂ ਕੋਈ ਹੋਰ?
ਇਹ ਬਈ ਇਹੀ ਹੁੰਦਾ, ਇਹ ਲੈਕ ਆਫ ਨੌਲੇਜ ਹੀ ਕਹਿ ਸਕਦੇ ਹਾਂ ਆਪਾਂ ਕਿ ਵੀ ਉਹਨਾਂ ਨੇ ਹੋ ਸਕਦਾ ਬਈ ਕੈਨੋਪੀ ਸਹੀ ਨਾ ਬਣਾਈ ਹੋਵੇ। ਕਈ ਐਂ ਕਰਦੇ ਆ, ਜਿਵੇਂ ਹੁਣ ਮੈਂ ਵੀ ਆਪਦੇ ਪੁਰਾਣੇ ਟਾਈਮ ਦੇ ਵਿੱਚ ਇਹ ਕਰਦਾ ਹੁੰਦਾ ਸੀ ਗਲਤੀ ਵੀ ਮੈਂ ਇੱਕ ਸਿੱਧਾ ਮੁੱਢ ਜਿਹੜਾ ਆਮ ਅਮਰੂਦ ਦਾ ਹੁੰਦਾ ਉਹਨੂੰ ਸਿੱਧਾ ਸਿੱਧਾ ਲਈ ਜਾਂਦਾ ਸੀਗਾ ਕਿ ਵੀ ਬੂਟਾ ਸਿੱਧਾ ਰੱਖਾਂਗੇ ਆਪਾਂ ਮੁੱਢ ਉਹਦਾ। ਉਹ ਸਭ ਤੋਂ ਵੱਡੀ ਗਲਤੀ ਹੋ ਜਾਂਦੀ ਹੈ, ਕਿਉਂਕਿ ਅਮਰੂਦ ਦਾ ਤਾਂ ਮਤਲਬ ਜਿਹੜੀ ਮੇਨ ਸ਼ੇਪ ਹੁੰਦੀ ਆ ਉਹ ਉਲਟੇ ਅੰਬਰੇਲੇ ਵਾਲੀ ਹੁੰਦੀ ਹੈ ਕਿ ਵੀ ਪਾਸਿਆਂ ਨੂੰ ਡਾਹਣੀਆਂ ਦਾ ਖਿਲਾਰ ਹੋਵੇ ਅਤੇ ਵਿਚਾਲਾ ਉਹਦਾ ਵਿਹਲਾ ਹੋਵੇ।
ਇੱਕ ਉਹ ਵੀ ਵਜ੍ਹਾ ਹੁੰਦੀ ਹੈ ਕਿ ਇਹਦਾ ਟਾਈਮ ਮਤਲਬ ਸਹੀ ਹੋਣਾ ਚਾਹੀਦਾ ਕਟਿੰਗ ਦਾ। ਜਿਵੇਂ ਹੁਣ ਆਹ ਟਾਈਮ ਸਹੀ ਹੈ, ਇੱਦੂ ਪਹਿਲਾਂ ਪਹਿਲਾਂ ਮਤਲਬ ਬੂਟਾ ਕੱਟਿਆ ਜਾਵੇ, ਫਟਾਰ ਤੋਂ ਪਹਿਲਾਂ ਪਹਿਲਾਂ ਉਹਦੀ ਸਾਰੀ ਛੰਗਾਈ ਹੋ ਜੇ ਕਿ ਵੀ ਫਿਰ ਨਵੀਂ ਫਟਾਰ ਦੇ ਉੱਤੇ ਹੀ ਇਹਦਾ ਫਲ ਆਉਣਾ। ਜਿਵੇਂ ਆਪਾਂ ਹੁਣ ਬੂਟੇ ਦੀ ਛੰਗਾਈ ਨਹੀਂ ਕਰਦੇਗੇ, ਆਹ ਮੰਨ ਲਓ ਆਹ ਪੁਰਾਣੀ ਡਾਹਣੀਆਂ ਉਵੇਂ ਹੀ ਖੜੀਆਂ, ਇਹਨਾਂ ਦੇ ਵਿੱਚੋਂ ਜਿਹੜੀ ਨਵੀਂ ਫੋਟ ਆਊਗੀ, ਇਹ ਉਹਦੇ 'ਚ ਇੰਨੀ ਤਾਕਤ ਨਹੀਂ ਹੁੰਦੀ ਜਿਹੜੀ ਉਹ ਮਤਲਬ ਨਵੀਂ ਫੋਟ ਨੇ ਸਹੀ ਡਾਹਣੀ ਦੇ ਵਿੱਚੋਂ ਨਿਕਲਣੀ ਹੁੰਦੀ ਹੈ।
ਠੀਕ ਹੈ।
ਹਾਂ,
ਹੁਣ ਬਾਈ ਜਦੋਂ ਮਤਲਬ ਫਰੂਟਿੰਗ ਆਊਗੀ, ਇਹਦੀ ਫੁੱਲ ਹੀ ਆਊਗੀ ਵਧੀਆ?
ਇਹਦੀ ਬਈ ਹਾਂ ਕਟਿੰਗ ਦੇ ਉੱਤੇ ਹੈ ਕਿ ਵੀ ਇਹਦੀ ਹੁਣ ਜੇ ਕਟਿੰਗ ਕਰ ਦਈਏ ਤਾਂ ਆਪਾਂ ਇਹਨੂੰ ਪੂਰੀ ਭਰਮਾਰ ਆਊਗੀ, ਫੁੱਲ ਪ੍ਰੋਡਕਸ਼ਨ ਆਊਗੀ ਇਹਦੀ।
ਠੀਕ ਹੈ।
ਥੋੜ੍ਹਾ ਜਿਹਾ ਇਸ ਟਾਈਮ ਅਸੀਂ ਮਤਲਬ ਲੈ ਕੇ ਰਾਜੀ ਨਹੀਂ ਗੇ ਕਿ ਵੀ ਇਹਦੀਆਂ ਡਾਹਣੀਆਂ ਥੋੜ੍ਹੀਆਂ ਜਿਹੀਆਂ ਮਜ਼ਬੂਤੀ 'ਚ ਆ ਜਾਣ, ਕਿਉਂਕਿ ਫਿਰ ਜਦੋਂ ਇਹਦੇ ਉਹ weight ਐਤਕੀ ਵੇਖਿਆ ਸੀਗਾ, ਇਹਦਾ ਅਮਰੂਦ ਦਾ weight 400 gram ਤੋਂ ਉੱਤੇ ਵੀ ਟੱਪ ਜਾਂਦਾ। ਅਤੇ ਫਿਰ ਉਹਦੇ ਕਰਕੇ ਜੋ ਆਪਾਂ ਮੇਨ ਇਹਦਾ ਬੇਸ ਬਣਾਉਣਾ, ਹੁਣ ਜੇ ਇਹ ਡਾਹਣੀ ਦੇ ਉੱਤੇ ਕੋਈ 5-7 ਉਹ ਬੂਟੇ ਉਹ ਫਲ ਪੈ ਗਏ ਹੈ ਨਾ ਇੱਕ ਡਾਹਣੀ ਦੇ ਉੱਤੇ, ਅਤੇ ਉਹ ਡਾਹਣੀ ਨੂੰ ਐਂ ਥੱਲੇ ਲਿਆਉਣਾ ਉਹਨੇ ਬਿਲਕੁਲ ਹੀ, ਅਤੇ ਉਹ ਟੁੱਟਣ ਦੇ ਚਾਂਸ ਵੀ ਬਣ ਜਾਂਦੇ। ਇੱਕ ਵਾਰੀ ਜਦੋਂ ਆ ਇਹਦੀ ਮੇਨ ਕੈਨੋਪੀ ਬਣਾਈ ਹੈ ਜਿਹੜੀ, ਉਹ ਹਾਰਡ ਹੋ ਗਈ ਪੂਰੀ, ਡਾਹਣੀਆਂ ਕਰੜੀਆਂ ਹੋ ਗਈਆਂ, ਫਿਰ ਉਦੋਂ ਬਾਅਦ ਆਪਾਂ ਫਰੂਟਿੰਗ ਸਹੀ ਤਰੀਕੇ ਨਾਲ ਲਵਾਂਗੇ।
ਠੀਕ ਹੈ। ਤੇ ਆਮ ਅਮਰੂਦ ਬਾਈ ਕੋਈ ਮਤਲਬ ਸ਼ੁਰੂ ਲਾਉਂਦਾ ਜਾਂ ਘਰੇ ਜਿਵੇਂ ਸ਼ੌਂਕੀਆ ਤੌਰ ਤੇ ਲਾ ਲੈਂਦੇ ਆਪਾਂ ਬੂਟੇ, ਉਹਨੂੰ ਕਿਵੇਂ ਤਿਆਰ ਕਰਨਾ ਚਾਹੀਦਾ ਸਿਸਟਮ ਤੇ ਕਿਵੇਂ ਉਹਦੀ ਕੇਅਰ ਕਰਨੀ ਚਾਹੀਦੀ, ਛੋਟੇ ਸ਼ਬਦਾਂ 'ਚ ਉਹ ਵੀ ਦੱਸ।
ਹਾਂਜੀ, ਇਹ ਬਈ ਉਹ ਇੱਕ ਤਾਂ ਮੇਨ ਤਾਂ ਉਹੀ ਹੁੰਦਾ ਕਿ ਵੀ ਜਦੋਂ ਨਵਾਂ ਬੂਟਾ ਲਾਉਣਾ, ਉਹਨੂੰ ਜਿਹੜਾ ਏਰੀਆ ਆਪਾਂ ਥੱਲੇ ਟੋਆ ਪੱਟਣਾ ਹੈਗਾ ਉਹ ਥੋੜ੍ਹਾ ਜਿਹਾ ਵੱਡਾ ਪੱਟਿਆ ਜਾਵੇ, ਉਹਦੇ 'ਚ ਗਡੋਇਆਂ ਦੀ ਖਾਦ ਪੈ ਜੇ, ਉਹ ਮਿੱਟੀ ਜਿਹੜੀ ਆ ਉਹ ਕੋਈ ਟਰਾਈਕੋਡਰਮਾ ਨਾਲ ਟਰੀਟ ਹੋ ਜੇ, ਕੋਈ ਵਿੱਚ ਉਹਦੇ ਨਿਮੈਟੀਸਾਈਡ ਪੈ ਜਾਣ ਕਿ ਵੀ ਥੱਲੇ ਨੀਮਾਟੋਡ ਦੀ ਪ੍ਰੋਬਲਮ ਖਤਮ ਹੋ ਜੇ ਥੋੜ੍ਹੀ ਜਿਹੀ, ਸ਼ੁਰੂਆਤੀ ਜਿਹੜੀ ਪ੍ਰੋਬਲਮ ਹੁੰਦੀ ਹੈ। ਅਤੇ ਕਈ ਵਾਰੀ ਪੌਦੇ ਜਦੋਂ ਆਪਾਂ ਨਵੇਂ ਹੀ ਲੈ ਕੇ ਆਉਣੇ ਆ, ਉਹਨਾਂ ਦੇ ਵਿੱਚ ਗੁਥਲੀ ਵਾਲੇ ਪੌਦੇ ਲੈ ਕੇ ਆਉਣੇ ਆ, ਉਹਨਾਂ ਦੇ ਵਿੱਚ ਨਰਸਰੀਆਂ ਦੇ ਵਿੱਚ ਪਹਿਲਾਂ ਤੋਂ ਹੀ ਨੀਮਾਟੋਡ ਮੌਜੂਦ ਹੁੰਦੀ ਹੈ। ਉਸ ਟਾਈਮ ਦੇ ਵਿੱਚ ਵੀ ਆਪਾਂ ਨੂੰ ਇਸ ਚੀਜ਼ ਦਾ ਮਤਲਬ ਕੋਈ ਇੱਕ ਦੋ ਪੌਦੇ ਵੇਖ ਲੈਣੇ ਚਾਹੀਦੇ ਹੁੰਦੇ ਆ ਕਿ ਵੀ ਇਹਦੀਆਂ ਜੜ੍ਹਾਂ ਸਾਫ਼ ਨੇ ਜਾਂ ਕਿਵੇਂ ਵੀ ਹੈ, ਕੋਈ ਨੀਮਾਟੋਡ ਦਾ ਅਟੈਕ ਤਾਂ ਨਹੀਂ ਹੈਗਾ। ਨਰਸਰੀ ਦੇ ਵਿੱਚ ਹੀ ਪਹਿਲਾਂ ਤੋਂ ਹੀ ਅਟੈਕ ਆ ਜਾਂਦਾ ਹੁੰਦਾ, ਅਤੇ ਉਦੋਂ ਫਿਰ ਆਪਾਂ ਨੂੰ ਕਿਸੇ ਵਧੀਆ ਨਮੈਟੀਸਾਈਡ ਦੇ ਵਿੱਚ ਡਿੱਪ ਕਰਕੇ ਪੌਦੇ ਨੂੰ ਲਾਉਣਾ ਚਾਹੀਦਾ। ਬਾਕੀ ਸਰ੍ਹੋਂ ਦੀ ਖਲ ਵਿੱਚ ਮਿਕਸ ਹੋਣੀ ਚਾਹੀਦੀ ਹੈ ਜਿਹੜਾ ਆਪਾਂ ਮਿਸ਼ਰਣ ਬਣਾਉਣਾ, ਅਤੇ ਗਡੋਇਆਂ ਦੀ ਖਾਦ ਹੋ ਗਈ, ਥੋੜ੍ਹਾ ਜਿਹਾ ਆਹ ਰੇਤਲੀ ਜਿਹੜੀ ਆਪਾਂ ਭਲ ਕਹਿ ਦਿੰਦੇ ਹਾਂ ਜਾਂ ਪੋਣ ਕਹਿ ਦਿੰਦੇ ਹਾਂ, ਨਹਿਰ ਦੀ ਮਿੱਟੀ ਹੁੰਦੀ ਹੈ, ਉਹ ਵਿੱਚ ਰਲ ਜੇ, ਉਹਦੇ ਨਾਲ ਫਿਰ ਉਹ ਚੀਜ਼ਾਂ ਨਾਲ ਬੂਟੇ ਦੀ ਗਰੋਥ ਵਧੀਆ ਹੁੰਦੀ ਹੈ, ਜੜ੍ਹਾਂ ਦੀ ਗਰੋਥ ਵਧੀਆ ਹੁੰਦੀ ਹੈ। ਅਤੇ ਇਹੀ ਹੈ ਮੇਨ ਤਾਂ ਚੀਜ਼ਾਂ ਬਈ।
ਤੇ ਫਰੂਟਿੰਗ ਕਿੰਨੇ ਸਮੇਂ ਬਾਅਦ ਆਉਣ ਲੱਗ?
ਫਰੂਟਿੰਗ ਤਾਂ ਬਾਈ ਅਮਰੂਦ ਨੂੰ ਮਤਲਬ ਸ਼ੁਰੂਆਤੀ ਤੌਰ 'ਤੇ ਹੀ ਆਉਣ ਲੱਗ ਜਾਂਦੀ ਹੁੰਦੀ, ਜਦੋਂ ਆਪਾਂ ਬੂਟਾ ਲਾ ਤਾ ਨਾ ਅਤੇ ਉਹ 'ਚ ਜਿਹੜੀ ਨਵੀਂ ਫੋਟ ਆਉਣੀ ਆ ਉਹ ਨਾਲ ਦੀ ਨਾਲ ਵਧੀਆ ਵਰਾਇਟੀ ਦੀ ਤਾਂ ਨਾਲ ਦੀ ਨਾਲ ਹੀ ਮਤਲਬ ਉਹ ਨਵੀਂ ਫੋਟ ਦੇ ਨਾਲ ਹੀ ਨਵਾਂ ਵੱਡ ਆਉਣ ਲੱਗ ਜਾਂਦੇ ਆ ਉਹ, ਪਰ ਉਸ ਟਾਈਮ 'ਤੇ ਆਪਾਂ ਨੂੰ ਤੋੜਨੇ ਪੈਂਦੇ ਹੁੰਦੇ ਆ ਉਹ, ਨਹੀਂ ਤਾਂ ਬੂਟੇ ਦੀ ਗਰੋਥ ਉੱਥੇ ਹੀ ਖੜ੍ਹ ਜਾਂਦੀ ਹੈ।
ਠੀਕ।